ਖੇਤਾਂ ਦੇ ਵਿੱਚ ਖੜੀ ਕਣਕ ਦੀ ਫਸਲ ਹਰ ਸਾਲ ਅੱਗ ਦੀ ਚਪੇਟ ਦੇ ਨਾਲ ਸੜ ਕੇ ਸੁਆਹ ਹੋ ਜਾਂਦੀ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਨਾਭਾ ਬਲਾਕ ਦੇ ਪਿੰਡ ਰੰਨੋ ਵਿਖੇ, ਜਿੱਥੇ ਕਿ ਕਰੀਬ ਤਿੰਨ ਕਿਸਾਨਾਂ ਵੱਲੋਂ ਠੇਕੇ ਤੇ ਲੈ ਕੇ ਜ਼ਮੀਨ ਤੇ ਕਣਕ ਦੀ ਫਸਲ ਦੀ ਖੇਤੀ ਕੀਤੀ ਗਈ ਸੀ, ਪਰ ਹੁਣ ਕਣਕ ਬਿਲਕੁਲ ਪੱਕ ਕੇ ਤਿਆਰ ਹੋ ਗਈ ਸੀ ਅਤੇ ਕਿਸਾਨਾਂ ਵੱਲੋਂ ਕਣਕ ਦੀ ਵੱਢਣ ਦੀ ਪਿੰਡ ਦੇ ਵਿੱਚ ਤਿਆਰੀ ਹੀ ਕੀਤੀ ਗਈ ਸੀ ਕਿ ਅਚਾਨਕ ਹੀ ਕਣਕ ਦੀ ਫਸਲ ਨੂੰ ਅੱਗ ਲੱਗ ਗਈ ਅਤੇ ਵੀਹ ਵਿੱਘੇ ਕਣਕ ਸੜ ਕੇ ਸੁਆਹ ਹੋ ਗਈ ਹੈ। ਸੋ ਕਿਸਾਨਾਂ ਨੇ ਦੱਸਿਆ ਕਿ ਇੱਥੇ ਪ੍ਰਵਾਸੀ ਮਜ਼ਦੂਰ ਬੱਲੀਆਂ ਚੁੱਕਦੇ ਨੇ ਫਿਰ ਰਹੇ ਸੀ ਅਤੇ ਉਹਨਾਂ ਦੇ ਵੱਲੋਂ ਹੀ ਬੀੜੀ ਵਗੈਰਾ ਪੀਤੀ ਗਈ ਅਤੇ ਉਸ ਦੀ ਚੰਗਿਆੜੀ ਨੇ ਹੀ ਇਹ ਵੱਡਾ ਨੁਕਸਾਨ ਕਰ ਦਿੱਤਾ ਹੈ। ਸੋ ਅਸੀਂ ਇਸ ਦਾ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਨੁਕਸਾਨ ਹੋਇਆ ਪੰਜਾਬ ਸਰਕਾਰ ਸਾਨੂੰ ਮਾਲੀ ਮਦਦ ਦੇਵੇ, ਕਿਉਂਕਿ ਇਹ ਜ਼ਮੀਨ ਸਾਰੀ ਹੀ ਠੇਕੇ ਤੇ ਲਈ ਹੋਈ ਸੀ।
ਘਰੇ ਤੇ ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਖੇਤ ਅੱਗ ਲੱਗੀ ਹੋਈ, ਅਸੀਂ ਉਸੇ ਟਾਈਮ ਟਰੈਕਟਰ ਰਹਿ ਨੂੰ ਲੈ ਕੇ ਇੱਥੇ ਪਹੁੰਚੇ ਜੀ।
ਹਾਂ,
ਸਾਡੇ ਆਉਂਦੇ ਨੂੰ ਜੀ ਸਾਡਾ ਕਿੱਲਾ ਸਵਾ ਕਿੱਲਾ ਕਣਕ ਦਾ ਸੀ ਖੜੀ ਦਾ, ਇਹ ਜਲ ਗਿਆ ਜੀ, ਮੌਕੇ ਤੇ ਭਜਾਇਆ ਗਿਆ ਆ ਕੇ।
ਤੇ ਹੋਰ ਵੀ ਜਲੀ ਆ ਇੱਥੇ?
ਉਰੇ ਬਾਕੀ ਤਾਂ ਜੀ ਵੱਢੀ ਵੀ ਤੀ, ਖਰਚੇ ਜਲੇ ਨੇ ਕਣਕ ਜਾਣੀ ਕਿ ਆਪਣੀ ਆ, ਬਾਕੀ ਉਹ ਜੰਦਲਪੁਰ ਦੇ ਦਾ ਜੀ ਕਿੱਲਾ ਡੇਢ ਕਿੱਲਾ ਉਹਨਾਂ ਦਾ ਜਲ ਗਿਆ ਵਿਚਾਰਿਆਂ ਦਾ। ਠੇਕੇ?
ਠੇਕੇ ਤੇ ਸੀ?
ਹਾਂਜੀ, ਠੇਕੇ ਤੇ ਸੀ।
ਕੀ ਰੇਟ ਠੇਕਾ ਸੀ?
ਠੇਕਾ ਜੀ ਬਾਰਾਂ ਤੇਰਾਂ ਹਜ਼ਾਰ ਰੁਪਏ ਨੂੰ ਦੀ ਜੀ। ਬਹੁਤ ਵੀਰੇ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਵੀ ਸਾਨੂੰ ਮਾੜਾ ਮੋਟਾ ਜਿਹੜਾ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਹੂੰ।
ਭਈਏ ਫਿਰਦੇ ਤੇ ਜਵਾਕ ਜੇ ਵਿੱਚੇ ਭਈਏ, ਉਹ ਪਤਾ ਨਹੀਂ ਕਿਵੇਂ ਹੋਈ ਆ ਕਿਵੇਂ ਨਹੀਂ, ਇੱਥੇ ਬੰਦਾ ਕੋਈ ਨਹੀਂ ਸੀ ਹੋਰ।
ਹਾਂਜੀ।
ਉਹੀ ਭਈਏ ਬੱਲੀਆਂ ਬੁੱਲੀਆਂ ਚੁਗਦੇ ਫਿਰਦੇ ਤੇ ਉੱਥੋਂ ਜਿਉਂ ਚੜੀ ਉਹ ਟੌੜੇ ਨੂੰ ਬਾਗੀ ਦੇਖ।
ਹਾਂਜੀ।
ਆਹ ਸਾਰੇ ਜਲ ਗਈ, ਉਹ ਆਪਣਾ ਜਲ ਗਿਆ ਕਿੱਲਾ ਇੱਕ।
ਹਾਂਜੀ।
ਸਾਰੇ ਤਾਂ ਕਿੱਲੇ ਉਹ ਟਰੈਕਟਰ ਤੱਕ ਆ ਦੇਖ ਲੈ, ਤਿੰਨ ਚਾਰ ਤਿੰਨ ਚਾਰ ਕਿੱਲੇ ਜਲ ਗਏ।
ਹਾਂਜੀ।
ਹਾਂ ਹਾਂ, ਲਾਣ ਇਹਨਾਂ ਦਾ ਜਲਿਆ ਆਹ, ਇਹ ਸਾਡੇ ਪਿੰਡ ਦੇ ਨੇ।
ਇਹ ਕਣਕ ਵਧੀਆ ਇੱਥੋਂ ਅੱਗ ਲੱਗੀ ਹੋਈ, ਅਸੀਂ ਤਾਂ ਪਿੰਡੋਂ ਆਏ ਆ ਭੱਜ ਕੇ ਜਦ ਅਨਾਉਂਸਮੈਂਟ ਹੋ ਗਈ ਰੰਨੋ।
ਕਿਹੜਾ ਪਿੰਡ ਆ ਆਪਣਾ? ਅੱਛਾ।
ਰੰਨੋ ਤੇ ਦੇਖੀ ਆ ਅਸੀਂ ਤਾਂ, ਜਾਂ ਪਤਾ ਇੱਥੋਂ ਫੋਨ ਗਏ ਵੀ ਅੱਗ ਲੱਗੀ ਵੀ ਹੈ।
ਹਾਂ।
ਪਿਛਲੇ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਵੀ ਅੱਗ ਲੱਗ ਗਈ ਸੀ, ਜਦ ਸਾਨੂੰ ਮੁਆਵਜ਼ਾ ਕੁਛ ਨਹੀਂ ਮਿਲਿਆ।
ਹਾਂ। ਅੱਛਾ, ਤੇ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ?
ਹੂੰ। ਹੁਣ ਤਿੰਨ ਚਾਰ ਵਿੱਘੇ ਥਾਂ ਮੇਰਾ ਫੂਕ ਗਿਆ ਆ, ਗਵਾਂਢੀਆਂ ਦਾ ਜਲਪੁਰ ਦਾ, ਇਹਨਾਂ ਦਾ ਵੀ ਠੇਕੇ ਤੇ ਆ, ਪਿੰਡ ਰੰਨੋ ਦੇ ਦਾ ਹੀ ਇੱਕ ਹੋਰ ਠੇਕੇ ਤੇ ਲੈਤੇ ਵੀ ਆ, ਪੰਜ ਛੇ ਵਿੱਘੇ ਥਾਂ ਉਹਨਾਂ ਦਾ ਫੂਕ ਗਿਆ।
ਹਾਂ। ਹੂੰ। ਸਾਰੇ ਕਿਸਾਨਾਂ ਦੀ ਠੇਕੇ ਤੇ ਜ਼ਮੀਨ ਆ?
ਠੇਕੇ ਤੇ ਆ ਬਿਲਕੁਲ ਉਰੇ ਸਾਰੀ।
ਛੋਟੇ ਕਿਸਾਨ ਨੇ ਸਾਰੇ?
ਸਾਰੇ ਸਾਰਿਆਂ ਦੀ ਠੇਕੇ ਤੇ ਆ।
ਹੂੰ। ਤੇ ਤੇ ਜਿਹੜੀਆਂ
ਹੁਣ ਕਣਕ ਪੱਕੀ ਆ, ਐਨ ਪੂਰੀ ਪੱਕੀ ਆ, ਕਿਤੇ ਸਪਾਰਕ ਨਾਲ ਵੀ ਅੱਗ ਲੱਗਦੀ ਆ, ਕਿਤੇ ਊਂ ਵੀ ਅਣਗਹਿਲੀ ਨਾਲ ਕੋਈ ਪਤੰਗਾ ਗਿਰ ਗਿਆ, ਕੋਈ ਬੀੜੀ ਬੂੜੀ ਪੀ ਗਿਆ, ਉਹਦੇ ਨਾਲ ਵੀ ਅੱਗ ਲੱਗਦੀ ਹੈ।
ਹੂੰ।
ਰਕਬਾ ਤਾਂ ਦੇਖ ਲਓ ਵੀ ਸੱਤ ਅੱਠ ਵਿੱਘੇ ਥਾਂ ਆਪ ਹੋ ਗਿਆ, ਤਿੰਨ ਚਾਰ ਵਿੱਘੇ ਆਪ ਹੋ ਗਿਆ ਤੇ ਕੁਛ ਉਹ ਹੋ ਗਿਆ, ਪੰਦਰਾਂ ਵੀਹ ਵਿੱਘੇ ਤਾਂ ਇਹੀ ਹੋ ਗਿਆ, ਕੁਛ ਆਹ ਲਾਂਗਾ ਹੋ ਗਿਆ ਸਾਰਾ।
ਹਾਂ। ਅੱਛਾ, ਕਾਫੀ ਨੁਕਸਾਨ ਹੋ ਗਿਆ ਹੈ।
ਕਾ- ਕਾਫੀ ਨੁਕਸਾਨ ਹੋ ਗਿਆ।
ਸਾਰੇ ਕਿਸਾਨਾਂ ਨੇ ਠੇਕੇ ਤੇ ਜ਼ਮੀਨ ਲੱਤੀ?
ਸਾਰਿਆਂ ਦੀ ਠੇਕੇ ਤੇ ਆ ਉਰੇ।
ਇਹ ਟੌੜੇ ਦਾ ਹੱਦ ਆ ਗਈ, ਇੱਧਰ ਰੰਨੋ ਦੀ ਹੱਦ ਆ ਗਈ। ਇਹ ਅਸੀਂ ਰੰਨੋ ਦੇ ਆ ਕੇ ਟੌੜੇ ਦੀ ਵਾਹੁੰਦੇ ਆ, ਉਧਰ ਜੈਲਪੁਰ ਦੇ ਨੇ ਆ ਕੇ ਉਹ ਵੀ ਟੌੜੇ ਦੀ ਵਾਹੁੰਦੇ ਨੇ, ਉਧਰ ਉਹ ਸਾਡੇ ਪਿੰਡ ਦੀ ਆ, ਉਹ ਸਾਡੇ ਪਿੰਡ ਦੇ ਵਾਹੁੰਦੇ ਨੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀਰੇ, ਹੁਣ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਇਹ ਤਾਂ ਲੌਸਮੈਂਟਾਂ ਹੋ ਗਈਆਂ ਵੀਰੇ, ਲੌਸਮੈਂਟਾਂ ਹੋ ਗਈਆਂ ਜਦੇ ਲੋਕ ਭੱਜ ਲਏ ਪਿੰਡੋਂ, ਟਰੈਕਟਰ ਪਾ ਕੇ ਟਰਾਲੀਆਂ ਆਦੇ ਹੈਰੋਆਂ ਕੋਈ ਹਾਲ, ਕਿਸੇ ਨੇ ਟਰੈਕਟਰ ਵਾਲਾ ਪੰਪ ਪਾ ਲਿਆ, ਫਿਰ ਫਟਾਫਟ ਕੁਦਰਤੀ ਹਵਾ ਦਾ ਵੀ ਰੋਕੋ ਥੋੜਾ ਜਿਹਾ ਘਟ ਗਿਆ ਸੀ।
ਹਾਂ। ਹੂੰ।
ਆਪਣੇ ਜਿਹੜੇ ਭੱਠੇ ਤੇ ਮਜ਼ਦੂਰ ਰਹਿੰਦੇ ਨੇ, ਉਹ ਅਹ, ਜਨਾਨੀਆਂ ਬੱਲੀਆਂ ਚੁਗਦੀਆਂ ਫਿਰਦੀਆਂ ਤੀਆਂ, ਕਿਤੇ ਬੀੜੀ ਬੂੜੀ ਪੀਂਦੀਆਂ ਤਾਂ ਉਹਨਾਂ ਤੋਂ ਅੱਗ ਲੱਗੀ ਜੀ ਇਹ।
ਹਾਂ, ਠੀਕ ਹੈ।
ਹੋਰ ਇੱਥੇ ਨਾ ਕੋਈ ਲਾਈਟ ਆ, ਨਾ ਉੱਪਰ ਦੀ ਕੋਈ ਤਾਰ ਨਿਕਲਦੀ ਆ। ਬਸ ਜਦੋਂ ਅੱਗ ਲੱਗੀ ਤਾਂ ਆਲੇ ਦੁਆਲੇ ਦੇ ਪਿੰਡਾਂ ਨੇ ਕਾਬੂ ਪਾ ਲਿਆ। ਇਹ ਗੱਡੀ ਸਾਡੇ ਭਾਦਸੋਂ ਖੜਨੀ ਚਾਹੀਦੀ ਆ, ਕਿਉਂ ਚੁਰਾਸੀ ਪਿੰਡ ਪੈਂਦੇ ਨੇ ਇੱਥੇ, ਇੱਥੇ ਕੋਈ ਸਾਧਨ ਨਹੀਂ ਹੈਗਾ। ਬਾਈ ਦੇਖਿਆ ਕਿੱਥੇ ਜਾਂਦਾ ਹੁਣ, ਤੁਸੀਂ ਆਪੇ ਪੁੱਤਾਂ ਵਾਂਗ ਛੇ ਮਹੀਨੇ ਪਾਲੀ ਆ ਫਸਲ, ਕਿਵੇਂ ਅਗਲਾ ਇਹਨੂੰ ਝੱਲ ਲੂਗਾ?